ਜੰਗ ਲੱਗਦੀ ਲੱਗਦੀ ਰੁਕ ਗਈ ਜਾਂ ਕਹਿ ਲਈਏ ਮੁੱਕ ਗਈ, ਪਰ 4 ਦਿਨਾਂ ਦੀ ਜੰਗ ਦੇ ਵਿੱਚ ਜਾਂ ਕਹਿ ਲਈਏ ਜੰਗ ਵਾਲੇ ਮਾਹੌਲ ਦੇ ਵਿੱਚ ਪੰਜਾਬ ਦਾ ਕੀ ਕੀ ਵਿਗੜਿਆ, ਪੰਜਾਬ ਦਾ ਕਿੰਨਾ ਮਾਨਸਿਕ ਤੌਰ ਦੇ ਉੱਤੇ, ਆਰਥਿਕ ਤੌਰ ਦੇ ਉੱਤੇ, ਸਰੀਰਕ ਤੌਰ ਦੇ ਉੱਤੇ, ਜ਼ਿੰਦਗੀਆਂ ਦੇ ਤੌਰ ਦੇ ਉੱਤੇ ਨੁਕਸਾਨ ਹੋਇਆ, ਇਹਦੇ ਬਾਰੇ ਮੇਰੇ ਖਿਆਲ ਕਿਸੇ ਨੇ ਗੁਣਾ ਘਟਾਓ ਕੀਤੀ ਨਹੀਂ। ਨਾ ਕਿਸੇ ਸਰਕਾਰ ਨੇ ਕਰਨੀ ਆ, ਨਾ ਕਿਸੇ ਸੰਸਥਾ ਨੇ ਕਰਨੀ ਆ, ਕਿਉਂਕਿ ਪੰਜਾਬੀ ਹਮੇਸ਼ਾ ਬਲੀ ਦੇ ਬੱਕਰੇ ਬਣੇ ਆ ਤੇ ਬਣਦੇ ਰਹਿਣਗੇ। ਕਦੇ ਸੋਚ ਕੇ ਦੇਖੋ ਵੀ ਜਿਹੜੇ 4 ਦਿਨ ਡਰੋਨ ਡਿੱਗੇ ਆ, ਉਹ ਜਿੰਨੇ ਕੁੱਲ ਡਿੱਗੇ ਆ ਉਹਦੇ ਵਿੱਚੋਂ ਪੰਜਾਬ ਦੇ ਵਿੱਚ ਕਿੰਨੇ ਫੀਸਦੀ ਡਿੱਗੇ ਆ। ਕਦੇ ਸੋਚ ਕੇ ਦੇਖੋ ਵੀ ਗੁਜਰਾਤ ਸਮੇਤ ਕਈ ਹੋਰ ਸੂਬਿਆਂ ਦੇ ਬਾਰਡਰ ਪਾਕਿਸਤਾਨ ਨਾਲ ਲੱਗਦੇ ਆ, ਉੱਥੇ ਕਿੰਨੇ ਕੁ ਡਿੱਗੇ ਆ। ਸਭ ਤੋਂ ਵੱਧ ਖਬਰਾਂ ਕੀ ਆਈਆਂ ਕਿ ਜੰਮੂ ਕਸ਼ਮੀਰ ਦੇ ਫਲਾਣੇ ਹਿੱਸੇ ਵਿੱਚ ਡਰੋਨ ਡਿੱਗੇ ਜਾਂ ਪੰਜਾਬ ਦੇ ਵਿੱਚ ਡਿੱਗੇ, ਪੰਜਾਬ ਦੇ ਵਿੱਚ ਫਲਾਣੀ ਥਾਂ ਡਿੱਗੇ, ਉਹਦੇ ਪੁਰਜੇ ਖਿਲਰੇ ਹੋਏ ਫਲਾਣੀ ਥਾਂ ਤੇ ਮਿਲੇ, ਉਹ ਖੇਤਾਂ ਦੇ ਵਿੱਚ ਡਿੱਗਿਆ, ਉਹ ਘਰ ਦੇ ਲਾਗੇ ਡਿੱਗਿਆ, ਉਹ ਅਸਮਾਨ ਦੇ ਵਿੱਚ ਦੇਖਿਆ ਗਿਆ, ਉਹ ਵਾਪਸ ਮੁੜ ਗਿਆ, ਉਹਦੇ ਵੱਲ ਫਾਇਰ ਕੀਤੇ, ਇਸ ਤਰੀਕੇ ਦੇ ਨਾਲ ਉਹਨੂੰ ਖਤਮ ਕਰ ਦਿੱਤਾ ਗਿਆ। ਇਹ ਪੰਜਾਬ ਦੇ ਵੱਲ ਹੀ ਕਿਉਂ ਡਿੱਗਦੇ, ਸਵਾਲਾਂ ਦਾ ਸਵਾਲ ਇਹ ਆ। ਤੇ ਪੰਜਾਬ ਦੇ ਲੋਕ ਕਿੰਨਾ ਕੁ ਚਿਰ ਮਰਦੇ ਰਹਿਣਗੇ? ਅਸੀਂ ਪੰਜਾਬੀ ਆਂ ਜਿਹੜੇ ਬਹੁਤੀ ਵੱਡੀ ਗਿਣਤੀ ਦੇ ਵਿੱਚ ਉਹ ਆਪਣੇ ਬਾਰੇ ਸੋਚਣ ਦੇ ਵਿੱਚ ਮੁਹਾਰਤ ਰੱਖਦੇ ਆ ਵੀ ਮੇਰਾ ਠੀਕ ਆ, ਬਚ ਗਏ, ਸ਼ੁਕਰ ਆ ਮੈਂ ਬਚ ਗਿਆ। ਪਰ ਪੰਜਾਬ ਦੇ ਲੋਕ ਮਰੇ ਵੀ ਆ। ਤੁਹਾਨੂੰ ਚੇਤੇ ਨਹੀਂ ਹੋਣਾ, ਪੰਜਾਬ ਦੀ ਇੱਕ ਜਸਵਿੰਦਰ ਕੌਰ ਨਾਂ ਦੀ ਭੈਣ, ਇੱਕ ਔਰਤ ਮਰੀ ਆ। ਉਹ ਔਰਤ ਜਿਹੜੀ ਕਿ ਫਿਰੋਜ਼ਪੁਰ ਦੇ ਪਿੰਡ ਖਾਈ ਫੇਮੇ ਦੀ ਰਹਿਣ ਵਾਲੀ ਆ। ਇਹ ਔਰਤ ਤੇ ਇਹਦਾ ਪਰਿਵਾਰ ਡਰੋਨ ਦੇ ਵਿੱਚ ਝੁਲਸ ਗਿਆ, ਡਰੋਨ ਡਿੱਗਿਆ, ਝੁਲਸ ਗਿਆ। ਹਾਲੇ ਇਹਦਾ ਪਤੀ ਤੇ ਇਹਦਾ ਪੁੱਤ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਆ। ਖਾਈ ਫੇਮੇ ਪਿੰਡ ਦੀ ਇਹ ਔਰਤ ਜਸਵਿੰਦਰ ਕੌਰ ਇੰਨੇ ਬੁਰੇ ਤਰੀਕੇ ਦੇ ਨਾਲ ਡਰੋਨ ਹਮਲੇ ਦੇ ਵਿੱਚ ਝੁਲਸ ਗਈ, ਇਹਨੇ ਦਮ ਤੋੜਤਾ, ਇਹਦਾ ਸੰਸਕਾਰ ਵੀ ਹੋ ਗਿਆ। ਪਰ ਕਿੰਨੀ ਕੁ ਗਿਣਤੀ ਦੇ ਵਿੱਚ ਪੰਜਾਬੀ ਆ ਜਿਨ੍ਹਾਂ ਨੂੰ ਇਸ ਗੱਲ ਦਾ ਪਤਾ ਕਿ ਡਰੋਨ ਨੇ ਪੰਜਾਬ ਦੇ ਵਿੱਚ ਬੰਦੇ ਵੀ ਮਾਰੇ ਆ, ਔਰਤਾਂ ਵੀ ਮਾਰੀਆਂ? ਇਸ ਔਰਤ ਦੇ ਪਰਿਵਾਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 5 ਲੱਖ ਰੁਪਏ ਦੇਣ ਦਾ ਐਲਾਨ ਕੀਤਾ। ਪੰਜਾਬ ਦੇ ਮੁੱਖ ਮੰਤਰੀ ਨੇ ਵੀ 5 ਲੱਖ ਦੇਣ ਦਾ ਐਲਾਨ ਕੀਤਾ। ਗੱਲ 5 ਲੱਖ ਦੀ, 7 ਲੱਖ ਦੀ, 20 ਲੱਖ ਦੀ, 2 ਲੱਖ ਦੀ ਨਹੀਂ ਆ। ਗੱਲ ਇਹ ਆ ਕਿ ਜੰਗ ਲੱਗੀ ਨਹੀਂ ਤੇ ਪੰਜਾਬੀ ਮਰਨੇ ਸ਼ੁਰੂ ਹੋ ਗਏ, ਤੇ ਜੇ ਕਿਤੇ ਜੰਗ ਲੱਗ ਜਾਂਦੀ ਤਾਂ ਪੰਜਾਬੀ ਕਿੰਨੀ ਵੱਡੀ ਗਿਣਤੀ ਵਿੱਚ ਮਰਦੇ, ਆਪਣੇ ਕੋਲੋਂ ਗਿਣਤੀ ਨਹੀਂ ਸੀ ਹੋਣੀ। ਪੰਜਾਬ ਦਾ ਸਰਹੱਦੀ ਖੇਤਰ ਹਮੇਸ਼ਾ ਹੀ ਮਰਦਾ ਰਿਹਾ ਤੇ ਇਹਨੇ ਮੁੱਕਦੇ ਰਹਿਣਾ, ਇਹਦੇ ਬਾਰੇ ਗੱਲਾਂ ਹੁੰਦੀਆਂ ਰਹਿਣੀਆਂ। ਕਦੇ ਸੋਚ ਕੇ ਦੇਖੋ ਕਿ ਪੰਜਾਬ ਦੇ ਸਰਹੱਦੀ ਖੇਤਰ ਦੇ ਲੋਕਾਂ ਦੀ ਜ਼ਿੰਦਗੀ ਕਿਹੋ ਜਿਹੀ ਆ, ਪੰਜਾਬੀ ਕਿਵੇਂ ਮਰੇ ਇਸ ਹਮਲੇ ਦੇ ਵਿੱਚ, ਇਸ ਤਣਾਅ ਵਾਲੇ ਮਾਹੌਲ ਦੇ ਵਿੱਚ। ਜੰਮੂ ਕਸ਼ਮੀਰ ਦੇ ਵਿੱਚ ਗੋਲੀਆਂ ਚੱਲੀਆਂ, ਡਰੋਨ ਡਿੱਗੇ, ਮਿਜ਼ਾਈਲਾਂ ਡਿੱਗੀਆਂ, ਉਹਦੇ ਵਿੱਚ 4 ਸਿੱਖ ਮਰੇ। ਹਾਲਾਂਕਿ ਮੇਰੇ ਲਈ ਸਿੱਖ, ਹਿੰਦੂ, ਮੁਸਲਮਾਨ, ਈਸਾਈ ਸਾਰੇ ਬਰਾਬਰ ਆ, ਪਰ ਉਹਦੇ ਵਿੱਚ 4 ਹੋਰ ਪੰਜਾਬੀ ਮਰੇ। ਚਲੋ ਆਪਾਂ ਇਹ ਸ਼ਬਦ ਵਰਤ ਲੈਂਦੇ ਆ। ਉਹਦੇ ਵਿੱਚ ਗੁਰਦੁਆਰੇ ਦਾ ਰਾਗੀ ਸਿੰਘ ਵੀ ਸੀ, ਇਹ ਚਾਰੇ ਜਣੇ ਕਿਉਂ ਮਰੇ? ਇਹਨਾਂ ਨੇ ਥੋੜ੍ਹੀ ਕੋਈ ਹਮਲਾ ਕੀਤਾ ਸੀ ਜਾਂ ਇਹਨਾਂ ਨੇ ਕਹਿ ਦਈਏ ਵੀ ਭਾਈ ਜਾ ਕੇ ਪਰਲੇ ਪਾਰ ਡਰੋਨ ਸੁੱਟੇ ਆ। ਇਹ ਚਾਰੇ ਵੀ ਬੇਕਸੂਰ, ਜਿਹੜੇ ਹੋਰ ਵੀ ਮਾਰੇ ਗਏ ਉਹ ਵੀ ਬੇਕਸੂਰ, ਇਹ ਜਸਵਿੰਦਰ ਕੌਰ ਵੀ ਬੇਕਸੂਰ, ਉਹਦੇ ਘਰ ਵਾਲਾ ਲਖਵਿੰਦਰ ਸਿੰਘ ਵੀ ਬੇਕਸੂਰ, ਜਿਹੜਾ ਕਿ ਆ ਪਿਛਲੇ ਦਿਨੀ ਆਪਾਂ ਜਾਣਦੇ ਵੀ ਹੋਰ ਸਾਰਾ ਕੁਝ ਹੋਇਆ ਜੰਮੂ ਕਸ਼ਮੀਰ ਦੇ ਪੁੰਛ ਸੈਕਟਰ ਦੇ ਵਿੱਚ, ਹੋਰ ਵੱਖ-ਵੱਖ ਥਾਵਾਂ ਦੇ ਉੱਤੇ, ਇਹਨਾਂ ਦਾ ਕਸੂਰ ਤਾਂ ਕੋਈ ਨਹੀਂ ਸੀਗਾ। ਇਹ ਜਿਹੜੇ ਚਾਰੇ ਜੰਮੂ ਕਸ਼ਮੀਰ ਦੇ ਪੁੰਛ ਸੈਕਟਰ ਦੇ ਵਿੱਚ ਮਾਰੇ ਗਏ ਪਾਕਿਸਤਾਨ ਦੀ ਫੌਜ ਦੀ ਗੋਲੀ ਦੇ ਨਾਲ, ਇਹਨਾਂ ਦੇ ਪਰਿਵਾਰਾਂ ਨੂੰ ਵੀ ਸ਼੍ਰੋਮਣੀ ਕਮੇਟੀ ਨੇ 5-5 ਲੱਖ ਦੇਣ ਦਾ ਐਲਾਨ ਕੀਤਾ। ਮੇਰਾ ਮਕਸਦ ਵੀਡੀਓ ਬਣਾਉਣ ਦਾ ਇਹ ਨਹੀਂ ਕਿ ਕਿਹਨੇ ਕਿੰਨੇ ਰੁਪਈਏ ਦਿੱਤੇ, ਮੇਰੇ ਕਹਿਣ ਦਾ ਭਾਵ ਇਹ ਹੈ ਕਿ ਕਿੰਨੇ ਪੰਜਾਬੀ ਮਰੇ। ਮੇਰੇ ਕਹਿਣ ਦਾ ਭਾਵ ਇਹ ਹੈ ਕਿ ਪੰਜਾਬ ਦੇ ਵਿੱਚ ਹੀ ਡਰੋਨ ਕਿਉਂ ਆਏ। ਮੇਰੇ ਕਹਿਣ ਦਾ ਭਾਵ ਇਹ ਹੈ ਜੀ ਕਿ ਪੰਜਾਬੀਆਂ ਨੂੰ ਹੀ ਡਰੋਨ ਕਿਉਂ ਦਿਸੇ। ਮੇਰੇ ਕਹਿਣ ਦਾ ਭਾਵ ਇਹ ਹੈ ਕਿ ਪੰਜਾਬੀ ਹੀ ਕਿਉਂ ਮਰਨ। ਮੇਰੇ ਕਹਿਣ ਦਾ ਭਾਵ ਇਹ ਹੈ ਕਿ ਪੰਜਾਬੀ ਹੀ ਨਿਸ਼ਾਨੇ ਉੱਤੇ ਕਿਉਂ? ਤੇ ਕੇਂਦਰ ਦੀ ਸਰਕਾਰ ਦੇ ਵੱਲੋਂ ਜਾਂ ਸੂਬਾਈ ਸਰਕਾਰਾਂ ਦੇ ਵੱਲੋਂ ਹਾਲੇ ਤੱਕ ਇਹ ਅੰਕੜਾ ਪੇਸ਼ ਨਹੀਂ ਕੀਤਾ ਗਿਆ ਕਿ ਪੰਜਾਬ ਦਾ ਕਿੰਨਾ ਨੁਕਸਾਨ ਹੋਇਆ, ਦੇਸ਼ ਦਾ ਕੁੱਲ ਕਿੰਨਾ ਨੁਕਸਾਨ ਹੋਇਆ, ਜਿਹੜੀ ਇਹ ਜੰਗ ਲੱਗਦੀ ਲੱਗਦੀ ਰੁਕ ਗਈ। ਇਹ ਸੈਂਕੜੇ ਨਹੀਂ ਹਜ਼ਾਰਾਂ ਕਰੋੜ ਰੁਪਏ ਦੇ ਵਿੱਚ ਸਾਨੂੰ 4 ਦਿਨ ਦੀ ਤਣਾਅਪੂਰਨ ਸਥਿਤੀ ਪਈ ਹੈ। ਤੇ ਜੇ ਕਿਤੇ ਜੰਗ ਲੱਗ ਜਾਂਦੀ ਆਪਾਂ ਲੱਖਾਂ ਕਰੋੜ ਵਾਲੇ ਪਾਸੇ ਨੂੰ ਪਹੁੰਚ ਜਾਣਾ ਸੀ, ਉਹ ਵੀ ਫਿਰ ਤੁਹਾਡੇ ਸਾਡੇ ਪਰਸਾਂ ਦੇ ਉੱਤੇ ਬੋਝ ਪੈਣਾ ਸੀ। ਉਧਰਲੇ ਪਾਸੇ ਵੀ ਇਵੇਂ ਹੀ ਆ, ਪਾਕਿਸਤਾਨ ਵਾਲੇ ਪਾਸੇ ਵੀ ਜਿਹੜੇ ਲੋਕ ਮਰੇ ਆ ਉਹਦੇ ਵਿੱਚੋਂ ਕਈ ਬੇਕਸੂਰ ਵੀ ਮਰੇ ਹੋਣਗੇ, ਸਾਡੇ ਤਾਂ ਚਲੋ ਸੀ ਹੀ ਬੇਕਸੂਰ ਵਿਚਾਰੇ ਸਾਰੇ। ਗੱਲ ਇਹ ਨਹੀਂ ਕਿ ਭਾਈ ਅਸੀਂ ਇਹਨੂੰ ਜਿੱਤ ਲਿਆ ਤੇ ਇਹਨੂੰ ਹਾਰ ਲਿਆ, ਗੱਲ ਇਹ ਹੈ ਕਿ ਅਸੀਂ ਕਿੰਨੀਆਂ ਜ਼ਿੰਦਗੀਆਂ ਗਵਾ ਲਈਆਂ। ਬੇਸ਼ਰਮੀ ਦੀ ਇੰਤਹਾ ਦੇਖੋ, ਸਾਡੇ ਸਿਆਸੀ ਲੋਕ ਕਿਹੋ ਜਿਹੀਆਂ ਗੱਲਾਂ ਕਰਦੇ ਆ। ਅੱਜ ਸਾਡੇ ਸਿਆਸੀ ਲੋਕਾਂ ਦੀ ਨਜ਼ਰ ਦੇ ਵਿੱਚ ਮਰਨ ਵਾਲੇ ਆ ਜਿਹੜੇ, ਉਹਨਾਂ ਦੀ ਗਿਣਤੀ ਸਿਰਫ ਧਰਮ ਦੇ ਆਧਾਰ ਦੇ ਉੱਤੇ ਹੁੰਦੀ ਆ, ਉਹ ਸਿਰਫ ਧਰਮ ਦੇ ਆਧਾਰ ਦੇ ਉੱਤੇ ਗੱਲ ਕਰਦੇ, ਪਰ ਜਦ ਕਿ ਇਹ ਇਨਸਾਨ ਦੇ ਆਧਾਰ ਦੇ ਉੱਤੇ, ਇਨਸਾਨੀਅਤ ਦੇ ਆਧਾਰ ਦੇ ਉੱਤੇ ਗੱਲ ਹੋਣੀ ਚਾਹੀਦੀ ਆ। ਹੁਣ ਜਦੋਂ ਕਹਿੰਦੇ ਜੀ ਕਿ ਅੱਤਵਾਦੀ ਵੀ ਮੁਸਲਮਾਨ, ਤੇ ਜਿਹਨੇ ਸੋਫੀਆ ਕੁਰੈਸ਼ੀ ਨੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਉਹ ਵੀ ਮੁਸਲਮਾਨ, ਵਿਜੇ ਸ਼ਾਹ ਵਰਗੇ ਮੰਤਰੀਆਂ ਦੀ ਨਜ਼ਰ ਦੇ ਵਿੱਚ ਇਹ ਨਹੀਂ ਕਿ ਉਹ ਸਾਡੇ ਦੇਸ਼ ਦੀ ਲਾਡਲੀ ਧੀ ਆ, ਉਹ ਸਾਡੇ ਦੇਸ਼ ਦੀ ਮਾਣਮੱਤੀ ਧੀ ਆ, ਉਹਦੇ ਵੱਲੋਂ ਇਸ ਤਰੀਕੇ ਨਾਲ ਦੁਸ਼ਮਣਾਂ ਦਾ ਮੁਕਾਬਲਾ ਕੀਤਾ ਗਿਆ, ਉਹਨਾਂ ਦੇ ਛੱਕੇ ਛੁਡਾਏ ਗਏ ਆ। ਉਹ ਇਹ ਗੱਲ ਕਹਿੰਦਾ ਕਿ ਮੋਦੀ ਸਾਹਿਬ ਦਾ 56 ਇੰਚ ਦਾ ਸੀਨਾ, ਉਹਨਾਂ ਨੇ ਕਮਾਲ ਕਰਤੀ, ਅੱਤਵਾਦੀਆਂ ਨੂੰ ਉਹਨਾਂ ਦੀ ਭੈਣ ਦੇ ਕੋਲੋਂ ਹੀ ਮਰਾਇਆ ਤੇ ਅੱਤਵਾਦੀਆਂ ਦੀ ਐਸੀ ਕੀ ਤੈਸੀ ਕਰਾਈ, ਆਪਦੀ ਭੈਣ ਦੇ ਕੋਲੋਂ ਹੀ ਉਹ ਕਿਸ ਤਰੀਕੇ ਨਾਲ ਖਦੇੜੇ ਗਏ। ਯਾਨੀ ਕਿ ਸੋਫੀਆ ਕੁਰੈਸ਼ੀ ਨੂੰ ਮੁਸਲਮਾਨ ਹੋਣ ਨਾਤੇ ਉਹਨੇ ਨਿਸ਼ਾਨੇ ਦੇ ਉੱਤੇ ਲਿਆ। ਉਹਨੂੰ ਇਹ ਨਹੀਂ ਪਤਾ ਵੀ ਭਾਈ, ਉਹਨੇ ਇਹ ਸੋਚ ਕੇ ਨਹੀਂ ਉੱਥੇ ਹਮਲਾ ਕੀਤਾ ਵੀ ਭਾਈ ਇਹ ਕਿਹੜੇ ਧਰਮ ਦੇ ਆ, ਇਹ ਕਿਹੜੇ ਆ, ਉਹਨੇ ਅੱਤਵਾਦ ਦੇ ਉੱਤੇ ਹਮਲਾ ਕੀਤਾ, ਉਹਨੇ ਕਿਸੇ ਧਰਮ ਦੇ ਉੱਤੇ ਨਹੀਂ ਕੀਤਾ। ਪਰ ਜਿਹੜੇ ਲੋਕ ਜੰਮੇ ਹੀ ਇਸ ਗੱਲ ਕਰਕੇ ਆ, ਜਿਹੜੇ ਲੋਕਾਂ ਦੀ ਕੁਆਲੀਫਿਕੇਸ਼ਨ ਹੀ ਇਹ ਆ ਕਿ ਭਾਈ ਅਸੀਂ ਧਰਮ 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 ਕਰਨਾ, ਉਹਨਾਂ ਦੇ ਦਿਮਾਗ ਦੇ ਵਿੱਚ ਬਸ ਇਹ ਗੱਲਾਂ ਫੀਡ ਆ, ਇਹਨਾਂ ਦੀ ਯੋਗਤਾ ਹੀ ਐਸੀ ਆ। ਇਹ ਤਾਂ ਸ਼ੁਕਰ ਮਨਾਓ ਮੱਧ ਪ੍ਰਦੇਸ਼ ਦੀ ਹਾਈ ਕੋਰਟ ਦਾ, ਜਿਹਦੇ ਵੱਲੋਂ ਹੁਕਮ ਜਾਰੀ ਕੀਤਾ ਗਿਆ ਤੇ ਇਹਦੇ ਉੱਤੇ ਇੱਕ ਪਰਚਾ ਜਿਹਾ ਦਰਜ ਹੋਇਆ, ਨਕਲੀ ਜਿਹਾ ਪਰਚਾ, ਜਿਹਦੇ ਉੱਤੇ ਹਾਈ ਕੋਰਟ ਵੀ ਖੁਸ਼ ਨਹੀਂ ਕਿ ਵਿਜੇ ਸ਼ਾਹ ਵਰਗੇ ਬੰਦਿਆਂ ਦੇ ਉੱਤੇ ਤੁਸੀਂ ਇਹੋ ਜਿਹੇ ਪਰਚੇ ਦਰਜ ਕਰੋਗੇ। ਅਦਾਲਤ ਨੇ ਗੱਲ ਕਹੀ ਆ ਕਿ ਇਹਦੇ ਉੱਤੇ ਕਾਰਵਾਈ ਦੀ ਨਿਗਰਾਨੀ ਅਦਾਲਤ ਕਰੂਗੀ।
ਇਹ ਨਹੀਂ ਵੀ ਪੁਲਿਸ ਦੇ ਉੱਤੇ ਛੱਡਤੀ, ਪੁਲਿਸ ਨੇ ਤਾਂ ਆਪਦਿਆਂ ਨੂੰ ਬਚਾ ਲੈਣਾ, ਜਿੱਥੋਂ ਤਨਖਾਹ ਲੈਂਦੀ ਪੁਲਿਸ ਨੇ ਉਹਨਾਂ ਦੇ ਹੱਕ ਦੇ ਵਿੱਚ ਬੋਲਣਾ, ਉਹਨਾਂ ਦਾ ਗੁੱਗਾ ਗਾਉਣਾ। ਪਰ ਤੁਸੀਂ ਦੇਖੋ ਵੀ ਸਾਡੇ ਦੇਸ਼ ਦੇ ਵਿੱਚ ਜ਼ਿਹਨੀ ਤੌਰ ਦੇ ਉੱਤੇ ਕੁਝ ਲੋਕਾਂ ਦੀ ਤੇ ਬਹੁ ਗਿਣਤੀ ਸਿਆਸੀ ਲੋਕਾਂ ਦੀ ਕਿਹੋ ਜਿਹੀ ਸੋਚ ਆ। ਹੁਣ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦਾ ਵੀ ਹਿੰਦੂ ਮੁਸਲਮਾਨ ਤੋਂ ਥੋੜ੍ਹੀ ਜਿਹੀ ਉੱਤੇ ਉੱਠਣ ਵਾਲੀ, ਗੌਰ ਨਾਲ ਸੁਣਿਓ ਤੇ ਗੁੱਸਾ ਨਾ ਕਰਿਓ। ਆਪਾਂ ਕਹਿੰਦੇ ਨੇ ਜੀ ਕਿ ਮੁਸਲਮਾਨ ਆਹ ਸਨ, ਹਿੰਦੂ ਆਹ ਸਨ। ਜਿਹੜੇ ਪੁੰਛ ਸੈਕਟਰ ਦੇ ਵਿੱਚ ਲੋਕ ਮਾਰੇ ਗਏ ਆ, ਉਹਦੇ ਵਿੱਚ ਦੋ ਬੱਚੇ ਵੀ ਆ। ਉਹ ਸੀ ਜੀ ਜੁੜਵਾਂ ਬੱਚੇ ਸੀ, ਜੌੜੇ ਬੱਚੇ ਸੀ, ਇੱਕ ਮੁੰਡਾ ਇੱਕ ਕੁੜੀ। ਉਹਨਾਂ ਬੱਚਿਆਂ ਦੀ ਮਾਂ ਦਾ ਨਾਂ ਹੈਗਾ ਜੀ ਅਰੂਸਾ, ਉਰੂਸਾ ਉਹਦਾ ਨਾਂ। ਉਹਦੇ ਘਰ ਵਾਲੇ ਦਾ ਨਾਂ ਹੈਗਾ ਜੀ ਰਮਜ਼ੀ ਖਾਨ, ਰਮਜ਼ੀ ਖਾਨ ਮੇਰਾ ਖਿਆਲ ਉਹਦੇ ਘਰ ਵਾਲੇ ਦਾ ਨਾਂ। ਉਹਨੇ ਇਹ ਗੱਲ ਕਹੀ ਆ ਕਿ ਬੱਚੇ ਸਕੂਲ ਗਏ, ਸਕੂਲੋਂ ਵਾਪਸ ਆਏ, ਉਹਨਾਂ ਨੇ ਰੋਟੀ ਖਾਧੀ, ਹੋਮਵਰਕ ਕੀਤਾ, ਖੇਡੇ ਤੇ ਰਾਤ ਨੂੰ ਮੈਂ ਤੇ ਮੇਰਾ ਪਤੀ ਰਮਜ਼ੀ ਖਾਨ, ਦੋਵੇਂ ਬੱਚੇ ਅਸੀਂ ਸੌਂ ਗਏ। ਅੱਧੀ ਰਾਤ ਦੇ ਵੇਲੇ ਧਮਾਕੇ ਸ਼ੁਰੂ ਹੋ ਗਏ। ਪੁੰਛ ਸੈਕਟਰ ਦੀ ਗੱਲ ਕਰ ਰਹੇ ਹਾਂ, ਜਿੱਥੇ ਕਿਰਾਏ ਦੇ ਕਮਰੇ ਦੇ ਵਿੱਚ ਰਹਿੰਦੇ ਆ। ਅੱਧੀ ਰਾਤ ਨੂੰ ਧਮਾਕੇ ਸ਼ੁਰੂ ਹੋ ਗਏ। ਉਰੂਸਾ ਇਹ ਗੱਲ ਕਹਿੰਦੀ ਕਿ ਮੈਂ ਆਪਣੇ ਭਰਾ ਨੂੰ ਫੋਨ ਕੀਤਾ ਵੀ ਇੱਥੇ ਹਾਲਾਤ ਚਿੰਤਾਜਨਕ ਆ, ਖਤਰਨਾਕ ਆ, ਸਾਨੂੰ ਕਿਸੇ ਸੁਰੱਖਿਅਤ ਥਾਂ ਦੇ ਵੱਲ ਲੈ ਜਾ। 6 ਵਜੇ ਉਹ ਆ ਗਿਆ, ਭਰਾ ਆ ਗਿਆ, ਉਹ ਸਾਨੂੰ ਸੁਰੱਖਿਅਤ ਥਾਂ ਦੇ ਵੱਲ ਲਿਜਾ ਰਿਹਾ ਸੀ। ਹਾਲੇ ਘਰ ਤੋਂ ਕੁਝ ਕੁ ਮੀਟਰ ਦੀ ਦੂਰੀ ਦੇ ਉੱਤੇ ਗਏ ਆ, ਇੱਕ ਬੰਬ ਡਿੱਗਿਆ, ਪਰਲੇ ਪਾਰੋਂ ਆਇਆ ਬੰਬ ਡਿੱਗਿਆ, ਉਹਦੇ ਵਿੱਚ ਮੈਂ ਵੀ ਡਿੱਗ ਪਈ। ਧਮਾਕਾ ਇੰਨਾ ਖਤਰਨਾਕ ਸੀ, ਕੁਝ ਕੁ ਮਿੰਟਾਂ ਬਾਅਦ ਮੇਰੀ ਸੁੱਧ ਬੁੱਧ ਮੁੜੀ ਤੇ ਮੈਂ ਦੇਖਿਆ ਵੀ ਮੇਰੀ 12 ਸਾਲ ਦੀ ਬੱਚੀ ਖੂਨ ਨਾਲ ਲੱਥਪੱਥ ਪਈ ਆ, ਉਹਦੀ ਮੌਤ ਹੋ ਗਈ ਆ। ਥੋੜ੍ਹੀ ਕੁ ਦੂਰੀ ਤੇ ਅੱਗੇ ਜਾ ਕੇ ਦੇਖਿਆ, ਮੇਰਾ ਘਰ ਵਾਲਾ ਜ਼ਖਮੀ ਹਾਲਤ ਦੇ ਵਿੱਚ ਪਿਆ। ਅੱਗੇ ਜਾ ਕੇ ਦੇਖਿਆ, ਮੇਰਾ ਪੁੱਤ ਵੀ ਮੁੱਕ ਗਿਆ। ਇਹ ਮੁਸਲਮਾਨ ਪਰਿਵਾਰ ਆ। ਇਹ ਔਰਤ ਜਿਹੜੀ ਕਿ ਬਚ ਗਈ, ਇਹਨੇ ਆਪਦੇ ਬੱਚੇ ਦਫਨਾ ਦਿੱਤੇ ਆ ਤੇ ਹਾਲੇ ਤੱਕ ਆਪਦੇ ਘਰ ਵਾਲੇ ਰਮਜ਼ੀ ਖਾਨ ਨੂੰ ਦੱਸਿਆ ਨਹੀਂ, ਕਿਉਂਕਿ ਉਹ ICU ਦੇ ਵਿੱਚ ਆ। ਇਸ ਔਰਤ ਨੂੰ ਡਰ ਆ ਵੀ ਜੇ ਕਿਤੇ ਮੈਂ ਆਪਣੇ ਘਰ ਵਾਲੇ ਨੂੰ ਆਹ ਗੱਲ ਦੱਸਤੀ, ਜੇਕਰ ਭੇਤ ਖੁੱਲ੍ਹ ਗਿਆ, ਕਿਤੇ ਝਟਕੇ ਨਾਲ ਉਹਦੀ ਵੀ ਮੌਤ ਨਾ ਹੋ ਜੇ, ਕਿਤੇ ਉਹ ਇਸ ਸਦਮੇ ਨੂੰ ਬਰਦਾਸ਼ਤ ਨਾ ਕਰ ਸਕੇ, ਉਹ ਵੀ ਨਾ ਤੁਰ ਜੇ। ਆਪਾਂ ਇਹ ਗੱਲ ਕਹਿੰਦੇ ਕਿ ਭਾਈ ਇਹ ਮੁਸਲਮਾਨ ਇਉਂ ਸਨ, ਇਉਂ ਸਨ, ਮਰੇ ਵੀ ਤਾਂ ਮੁਸਲਮਾਨ ਆ। ਆਦਿਲ ਖਾਨ ਵੀ ਤਾਂ ਮੁਸਲਮਾਨ ਸੀ, ਜਿਹੜਾ ਕਿ ਅੱਤਵਾਦੀਆਂ ਦੇ ਕੋਲੋਂ ਟੂਰਿਸਟ ਨੂੰ ਬਚਾਉਂਦਾ ਸੀ ਤੇ ਘੋੜਿਆਂ ਤੇ ਖੱਚਰਾਂ ਵਾਲਾ ਕਾਰੋਬਾਰ ਕਰਦਾ, ਟੂਰਿਸਟ ਦੇ ਕਰਕੇ ਰੋਟੀ ਪਾਣੀ ਚੱਲਦਾ। ਉਹਨੇ ਟੂਰਿਸਟ ਦੀ ਜ਼ਿੰਦਗੀ ਬਚਾਉਂਦਿਆਂ ਆਪਦੀ ਹਿੱਕ ਦੇ ਵਿੱਚ ਗੋਲੀਆਂ ਖਾਧੀਆਂ, ਉਹ ਮੁਸਲਮਾਨ ਸੀ। ਜਿਹੜੀ ਇਹ ਔਰਤ ਦੇ ਦੋ ਬੱਚੇ ਜੌੜੇ ਮਰ ਗਏ ਆ, ਇਹ ਔਰਤ ਵੀ ਮੁਸਲਮਾਨ ਆ। ਬਹੁਤ ਸਾਰੇ ਲੋਕ ਹੋਰ ਵੀ ਮੁਸਲਮਾਨ ਹੋਣਗੇ। ਇਹ ਗੱਲ ਮੈਂ ਤਾਂ ਕਹੀ ਆ, ਘਰੋੜ ਕੇ ਤਾਂ ਕਹੀ ਆ, ਕਿਉਂਕਿ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ, ਅੱਤਵਾਦ ਦੀ ਕੋਈ ਜਾਤ ਨਹੀਂ ਹੁੰਦੀ, ਅੱਤਵਾਦ ਦਾ ਕੋਈ ਇੱਕ ਵਿਸ਼ੇਸ਼ ਦੇਸ਼ ਨਹੀਂ ਹੁੰਦਾ, ਅੱਤਵਾਦ ਕਿਤੇ ਵੀ ਹੋ ਸਕਦਾ। ਅਸੀਂ ਅੱਤਵਾਦ ਦੇ ਮੁਕੰਮਲ ਖਾਤਮੇ ਦੀ ਗੱਲ ਕਰੀਏ, ਅੱਤਵਾਦ ਦੇ ਨਾਂ ਦੇ ਉੱਤੇ ਰਾਜਨੀਤੀ ਤੇ ਹਿੰਦੂ ਮੁਸਲਮਾਨ ਦੇ ਉੱਤੇ ਰਾਜਨੀਤੀ ਬੰਦ ਕਰਨੀ ਚਾਹੀਦੀ ਆ, ਜਿਹੜੀ ਕਿ ਸਾਡੇ ਦੇਸ਼ ਦੇ ਵਿੱਚ ਹਾਲੇ ਤੱਕ ਹੋਈ ਨਹੀਂ ਤੇ ਪਤਾ ਨਹੀਂ ਕਿਹੜੇ ਜਨਮ ਦੇ ਵਿੱਚ ਇਹ ਹੋਣੀ ਆ। ਉਹਨਾਂ ਬੇਸ਼ਰਮ ਨੇਤਾਵਾਂ ਦੇ ਇੱਕ ਹਿੱਸੇ ਨੂੰ ਇਹ ਮੇਰੀ ਬੇਨਤੀ ਆ ਕਿ ਭਾਈ ਥੋੜ੍ਹਾ ਜਿਹਾ ਦਿਮਾਗ ਦੇ ਬੂਹੇ ਖੋਲ੍ਹ ਕੇ ਸੋਚਿਆ ਕਰੋ।
ਉਹਨਾਂ ਬੇਸ਼ਰਮ ਨੇਤਾਵਾਂ ਨੂੰ ਬੇਨਤੀ ਆ ਵੀ ਜਿਹੜੇ ਕਹਿੰਦੇ ਜੀ ਕਿ ਇਹ ਸੋਫੀਆ ਕੁਰੈਸ਼ੀ ਐ ਸੀ, ਫਲਾਣੀ ਐ ਸੀ, ਤੁਹਾਡੀ ਕੋਈ ਇੱਕ ਯੋਗਤਾ ਸਿਵਾਏ ਜੋੜ ਤੋੜ ਕਰਨ ਦੇ, ਸਿਵਾਏ ਵੋਟਾਂ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਰਨ ਦੇ ਕੁਝ ਹੈ ਤਾਂ ਦੱਸੋ। ਤੁਸੀਂ ਆਪਦੇ ਆਕਾਵਾਂ ਦੀ ਚਾਪਲੂਸੀ ਕਰਦੇ ਕਰਦੇ ਜਿਹੜੇ ਲੈਵਲ ਤੇ ਡਿੱਗ ਪੈਂਦੇ ਆ, ਜਿਹੜੀ ਹੱਦ ਤੇ ਚਲੇ ਜਾਂਦੇ ਆ, ਉਹਦੇ ਬਾਰੇ ਵੀ ਸੱਚੀ ਮੁੱਚੀ ਦੁਨੀਆ ਸ਼ਰਮਿੰਦੀ ਕਰਤੀ ਤੁਸੀਂ। ਸਾਨੂੰ ਆਪਣੇ ਦੇਸ਼ ਦੀ ਫੌਜ ਦੇ ਉੱਤੇ ਮਾਣ ਆ, ਸਾਨੂੰ ਵਿਓਮਕਾ ਸਿੰਘ ਦੇ ਉੱਤੇ ਵੀ ਮਾਣ ਆ, ਸਾਨੂੰ ਰੱਖਿਆ ਵਿਭਾਗ ਦੇ ਉੱਤੇ ਵੀ ਮਾਣ ਆ, ਸਾਨੂੰ ਤਿੰਨਾਂ ਸੈਨਾਵਾਂ ਦੇ ਉੱਤੇ ਵੀ ਮਾਣ ਆ, ਸਾਨੂੰ ਸੋਫੀਆ ਕੁਰੈਸ਼ੀ ਦੇ ਉੱਤੇ ਵੀ ਮਾਣ ਆ, ਸਾਨੂੰ ਉਹਨਾਂ ਸ਼ਹਾਦਤਾਂ ਦੇ ਉੱਤੇ ਵੀ ਮਾਣ ਆ ਜਿਹੜੇ ਸਾਡੇ ਫੌਜੀ ਜਵਾਨ ਆ ਜਿਹੜੇ ਉਹ ਹਿੱਕਾਂ ਦੇ ਵਿੱਚ ਗੋਲੀਆਂ ਖਾ ਗਏ। ਸਾਨੂੰ ਉਹਨਾਂ ਲੋਕਾਂ ਦੇ ਉੱਤੇ ਵੀ ਦੁੱਖ ਆ ਜਿਹੜੇ ਭਾਵੇਂ ਕਿਸੇ ਵੀ ਧਰਮ ਦੇ ਸੀ ਪਰ ਬੇਕਸੂਰ ਮਾਰੇ ਗਏ ਆ। ਪਰ ਤੁਹਾਨੂੰ ਇਹਨਾਂ ਗੱਲਾਂ ਦੇ ਉੱਤੇ ਸ਼ਰਮ ਨਹੀਂ ਆਉਣੀ। ਤੁਸੀਂ ਜੋ ਮਰਜ਼ੀ ਕਹਿੰਦੇ ਆ, ਜੋ ਤੁਹਾਡੇ ਮਨ ਦੇ ਵਿੱਚ ਆਉਂਦਾ ਉਹ ਕਰਦੇ ਆ। ਕਦੇ ਦਿਮਾਗ ਦੇ ਬੂਹੇ ਖੋਲ੍ਹ ਕੇ ਸੋਚੋ, ਦੁਨੀਆ ਦੇ ਵਿੱਚ ਕਦੇ ਇਹੋ ਜਿਹਾ ਕੁਝ ਹੁੰਦਾ? ਉਧਰਲੇ ਪਾਸੇ ਵੀ ਇਹੋ ਜਿਹੀ ਆ, ਕਾਂਗਿਆਰੀ ਉਧਰ ਵੀ ਬਹੁਤ ਆ। ਪਾਕਿਸਤਾਨ ਦੇ ਵਿੱਚ ਟੀਵੀ ਚੈਨਲਾਂ ਤੋਂ ਲੈ ਕੇ, ਬਹੁਤ ਸਾਰੇ ਨੇਤਾਵਾਂ ਤੋਂ ਲੈ ਕੇ, ਬਹੁਤ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਦੇ ਨਾਲ ਜੁੜੇ ਹੋਏ ਲੋਕਾਂ ਤੋਂ ਲੈ ਕੇ ਬੜੇ ਲੋਕ ਇਹੋ ਜਿਹੇ ਆ ਜਿਹੜੇ ਤੜਕੇ ਤੋਂ ਲੱਗ ਜਾਂਦੇ ਆ, "हमने भारत को सबक सिखा दिया।" ਇਧਰਲੇ ਪਾਸੇ ਉਹ ਕਰੀ ਜਾਂਦੇ ਆ, "हमने पाकिस्तान को सबक सिखा दिया।" ਤੁਸੀਂ ਸਾਨੂੰ ਸਬਕ ਸਿਖਾਤਾ, ਅਸੀਂ ਤੁਹਾਨੂੰ ਸਬਕ ਸਿਖਾਤਾ। ਜਿਹੜੇ ਸਾਡੇ ਮਰੇ ਆ ਉਹ ਕਿਵੇਂ ਉੱਠਣਗੇ? ਜਿਹੜੇ ਤੁਹਾਡੇ ਵਾਲੇ ਬੇਕਸੂਰ ਮਰੇ ਆ ਉਹ ਕਿਵੇਂ ਉੱਠਣਗੇ? ਜਿਹੜੇ ਮਰ ਗਏ ਆ ਉਹਨਾਂ ਦਾ ਘਾਟਾ ਪਰਿਵਾਰਾਂ ਦੇ ਵਿੱਚ ਕਿਵੇਂ ਪੂਰਾ ਹੋਊਗਾ? ਸੋ ਮੇਰੀ ਪੰਜਾਬੀਓ, ਤੁਹਾਨੂੰ ਇੱਕ ਬੇਨਤੀ ਆ, ਹਮੇਸ਼ਾ ਮੇਰੀ ਬੇਨਤੀ ਆ, ਤੁਹਾਡੇ ਮਰਿਆਂ ਦੀ ਗਿਣਤੀ ਨਹੀਂ ਹੁੰਦੀ, ਤੁਹਾਡੇ ਮਰਿਆਂ ਦੀ ਕਦੇ ਗਿਣਤੀ ਹੋਣੀ ਵੀ ਨਹੀਂ। ਤੁਸੀਂ ਜਦੋਂ ਸੜਕ ਦੇ ਵਿੱਚ ਲਾਸ਼ ਰੱਖ ਲਓਗੇ ਫਿਰ ਸ਼ਾਇਦ ਕੁਝ ਨਾ ਕੁਝ ਮਿਲ ਜਾਂਦਾ, ਪਰ ਆਪਾਂ ਮੰਗਤੇ ਨਹੀਂ ਆ। ਇਸ ਵੇਲੇ ਜੰਗ ਦਾ ਮਜ਼ਾਕ ਨਾ ਬਣਾਇਆ ਕਰੋ, ਔਖੇ ਵੇਲੇ ਦੇ ਵਿੱਚ ਨਾਲ ਖੜਿਆ ਕਰੋ ਤੇ ਤੁਸੀਂ ਸਰਕਾਰਾਂ ਦੀਆਂ ਨੀਤਾਂ ਤੇ ਨੀਤੀਆਂ ਨੂੰ ਸਮਝੋ। ਡਰੋਨ ਕਿੱਥੋਂ ਆਉਂਦੇ ਸੀ ਤੇ ਕਿੱਥੇ ਡਿੱਗਦੇ ਸੀ? ਤੁਸੀਂ ਵੀ ਤਾਂ ਮਜ਼ਾਕ ਬਣਾ ਕੇ ਰੱਖਿਆ, ਡਰੋਨਾਂ ਨਾਲ ਫੋਟੋਆਂ ਖਿਚਾਉਂਦੇ ਸੀ। ਇਹ ਪੰਜਾਬੀ ਇਉਂ ਬਹਾਦਰ ਕੌਮ ਨਹੀਂ ਸਾਬਤ ਹੁੰਦੀ, ਇਹ ਮੂਰਖ ਕੌਮ ਸਾਬਤ ਹੁੰਦੀ ਐਵੇਂ ਵੀ ਅਸੀਂ ਨਾਲ ਖੜ ਜਾਈਏ, ਅਸੀਂ ਉਧਰ ਚਲੇ ਜਾਈਏ। ਉਹ ਕਹਿੰਦੇ ਵੀ ਭਾਈ ਘਰਾਂ ਦੇ ਵਿੱਚੋਂ ਬਾਹਰ ਨਾ ਨਿਕਲੋ, ਆਪਾਂ ਛੱਤਾਂ ਤੇ ਚੜ੍ਹ ਕੇ ਡਰੋਨ ਵੇਂਹਦੇ ਸੀ। ਆਪਾਂ ਖੇਤਾਂ ਦੇ ਵਿੱਚ ਪਏ ਹੋਏ ਟੋਏ ਨੂੰ ਚਾਰ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਵੇਂਹਦੇ ਸੀ। ਆਪਾਂ ਵੀ ਆਹ ਗੱਲਾਂ ਕਰਨੋਂ ਹਟ ਗਏ। ਸੋ ਇਹ ਸੋਚੋ ਜੀ ਕਿ ਜੰਗ ਲੱਗੀ ਨਹੀਂ, ਪਰ ਪੰਜਾਬ ਦਾ ਨੁਕਸਾਨ ਆਰਥਿਕ ਤੌਰ ਤੇ ਹੋਇਆ। ਦਰਬਾਰ ਸਾਹਿਬ 'ਚ ਸੰਗਤ ਘਟੀ, ਕਰਤਾਰਪੁਰ ਸਾਹਿਬ ਦਾ ਲਾਂਘਾ ਪਤਾ ਨਹੀਂ ਕਿੰਨਾ ਚਿਰ ਬੰਦ ਰਹਿਣਾ। ਬਹੁਤ ਸਾਰੀਆਂ ਥਾਵਾਂ ਦੇ ਉੱਤੇ ਬਹੁਤ ਸਾਰੇ ਨੁਕਸਾਨ ਹੋਏ ਆ। ਆਰਥਿਕ ਤੌਰ ਦੇ ਉੱਤੇ ਪੰਜਾਬ ਦੇ ਲੋਕ ਝੰਬੇ ਗਏ ਆ। ਜਿਸ ਤਰੀਕੇ ਨਾਲ ਜਸਵਿੰਦਰ ਕੌਰ ਮਰੀ ਆ, ਕਈ ਹੋਰ ਮੋਇਆਂ ਵਰਗੇ ਹੋ ਗਏ ਆ। ਸਰਹੱਦੀ ਖੇਤਰਾਂ ਦੇ ਲੋਕ ਆਪਣੇ ਘਰਾਂ ਦੇ ਵਿੱਚੋਂ ਬਾਹਰ ਆਏ, ਦੂਰ ਦੁਰਾਡੀਆਂ ਥਾਵਾਂ ਤੇ ਗਏ, ਉਹ ਹੁਣ ਵਾਪਸ ਮੁੜ ਕੇ ਆਏ ਆ। ਉਹਨਾਂ ਦੀ ਜ਼ਿੰਦਗੀ ਹਮੇਸ਼ਾ ਖਤਰੇ ਦੇ ਵਿੱਚ ਰਹਿੰਦੀ ਆ। ਗਿਣਤੀ ਦੇ ਵਿੱਚ ਭਾਵੇਂ ਪੰਜਾਬੀ ਘੱਟ ਮਰੇ ਆ, ਪਰ ਮਾਨਸਿਕ ਤੌਰ ਦੇ ਉੱਤੇ ਝੰਜੋੜੇ ਤੇ ਮੋਏ ਬਹੁਤ ਸਾਰੇ ਆ। ਆਜੋ ਆਪਾਂ ਇਹਨਾਂ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਿਆ ਕਰੀਏ। ਡਰੋਨ ਕਿੱਥੇ ਡਿੱਗਦਾ ਤੇ ਕਿੱਧਰੋਂ ਆਉਂਦਾ ਤੇ ਇੱਥੇ ਹੀ ਕਿਉਂ ਡਿੱਗਦਾ, ਇੱਥੇ ਹੀ ਕਿਉਂ ਦਿਸਦਾ, ਇਹਦੇ ਬਾਰੇ ਕਦੇ ਚਿੰਤਾ ਤੇ ਚਿੰਤਨ ਵੀ ਕਰੀਏ।